ਇਸ ਵੀਡੀਓ 'ਚ ਆਪਾਂ ਦੇਖਾਂਗੇ ਵੀ ਇੱਕ ਕੋਆਰਡੀਨੇਟ ਨੂੰ ਜ਼ੀਰੋ ਜ਼ੀਰੋ ਕਰਕੇ, ਇੱਕ ਪੁਆਇੰਟ ਨੂੰ ਜ਼ੀਰੋ ਜ਼ੀਰੋ ਕਰਕੇ ਆਪਾਂ ਬਾਕੀਆਂ ਨੂੰ ਐਵੇਂ ਐਕਸ ਵਾਈ ਐਕਸਿਸ ਵਾਂਗੂ ਅੱਡ ਅੱਡ ਪੁਆਇੰਟ ਦੇਣੇ ਨੇ। ਉਹ ਜਿਹੜੇ ਇਹਦੇ ਵਿੱਚ ਆਹ ਸਾਰੇ ਪੁਆਇੰਟ ਨੇ ਆਪਣੇ ਬੀ ਵਨ ਤੋਂ ਲੈ ਕੇ ਬੀ ਨਾਈਨ ਤੱਕ ਵੀ, ਇਹ ਇੱਥੇ ਉਹਨਾਂ ਦੀ ਨਾਰਥ ਈਸਟ ਆਉਂਦੀ ਹੁੰਦੀ ਹੈ। ਇੱਥੇ ਮੈਂ ਐਡਜਸਟ ਕਰ ਚੁੱਕਿਆ, ਦੁਬਾਰੇ ਕਰਕੇ ਦਿਖਾਊਂਗਾ ਹੁਣ। ਤਾਂ ਐਵੇਂ ਕਰਾਂਗੇ, ਜੇ ਇਹਨੂੰ ਜ਼ੀਰੋ ਜ਼ੀਰੋ ਕਰਿਆ ਤਾਂ ਆਹ ਜ਼ੀਰੋ ਕਮਾ ਦੋ ਸੌ ਵੀਹ ਫੁੱਟ ਜ਼ੀਰੋ ਮਾਈਲਸਟੋਨ ਅਤੇ ਦੋ ਸੌ ਵੀਹ ਆਫਸੈਟ ਰਾਈਟ। ਬੀ ਥ੍ਰੀ ਨੂੰ ਬੀ ਥ੍ਰੀ ਨੂੰ ਜ਼ੀਰੋ ਜ਼ੀਰੋ ਕਰਾਂਗੇ ਤਾਂ ਉੱਪਰ ਵਨ ਨਾਈਨਟੀ ਏਟ ਕੌਮਾ ਜ਼ੀਰੋ। ਐਵੇਂ ਜਿਵੇਂ ਐਕਸ ਅਤੇ ਵਾਈ ਐਕਸਿਸ ਇੱਥੋਂ ਐਂ ਬਣ ਗਈ, ਐਕਸ ਐਕਸ ਆ ਐਕਸ ਅਤੇ ਵਾਈ ਐਕਸਿਸ, ਜਿਵੇਂ ਆਪਾਂ ਗ੍ਰਾਫ ਬਣਾਉਂਦੇ ਹਾਂ ਤਾਂ ਉਵੇਂ ਉਵੇਂ ਪੁਆਇੰਟ ਇਹ ਐਗਜ਼ੈਕਟਲੀ ਐਵੇਂ ਹੀ ਲੈਂਥ ਦਿਖ ਜੂਗੀ ਇਹਦੇ ਵਿੱਚ। ਇਹ ਕਿਵੇਂ ਕਰਨੀ ਹੈ, ਇਹ ਤੁਹਾਨੂੰ ਕਰਕੇ ਦਿਖਾਉਂਦੇ ਹਾਂ। ਸਭ ਤੋਂ ਪਹਿਲਾਂ ਖੋਲ੍ਹਣਾ ਜੀ ਪੈਰਾਮੀਟਰ ਕੈਲਕੂਲੇਸ਼ਨ। ਇਹ 'ਚ ਹੁਣ ਮੈਂ ਪਹਿਲੀ ਕੀਤਾ ਸੀ, ਇਹਨੂੰ ਡਿਲੀਟ ਕਰ ਦਿੰਦੇ ਹਾਂ। ਹੁਣ ਆਪਾਂ ਕਰਨਾ ਬੀ ਥ੍ਰੀ ਨੂੰ ਜ਼ੀਰੋ ਜ਼ੀਰੋ ਕਰਾਂਗੇ ਤਾਂ ਸਭ ਤੋਂ ਪਹਿਲਾਂ ਇੱਥੇ ਪੁਆਇੰਟ ਕਰਨਾ ਐਡ ਐਡ ਇੱਥੇ ਬੀ ਥ੍ਰੀ ਪੁਆਇੰਟ ਚੁੱਕਾਂਗੇ ਆਪਾਂ, ਇੱਥੇ ਉਹਨੂੰ ਜ਼ੀਰੋ ਜ਼ੀਰੋ ਕਰ ਦਾਂਗੇ, ਜ਼ੀਰੋ ਜ਼ੀਰੋ ਜ਼ੀਰੋ, ਠੀਕ ਹੈ। ਇਹਨੂੰ ਕਰ ਦਾਂਗੇ ਸੇਵ। ਸੇਵ ਕਰਨ ਤੋਂ ਬਾਅਦ ਕੰਪਿਊਟ ਕਰਾਂਗੇ। ਇਹਨੇ ਕਰਨਾ ਨਹੀਂ, ਇਹਨੂੰ ਦੋ ਪੁਆਇੰਟ ਚਾਹੀਦੇ ਹੁੰਦੇ ਨੇ। ਦੋ ਪੁਆਇੰਟ ਦੇ ਵਿੱਚ ਐਕਚੁਅਲ ਡਿਸਟੈਂਸ ਚਾਹੀਦੀ। ਇੱਕ ਨੂੰ ਆਪਾਂ ਜ਼ੀਰੋ ਜ਼ੀਰੋ ਕਰਾਂਗੇ, ਦੂਜੇ ਦੀ ਜਿਹੜੀ ਆਪਾਂ ਲੈਂਥ ਐਗਜ਼ੈਕਟ ਹੈਗੀ ਉਹ ਭਰਾਂਗੇ। ਜੇ ਮੰਨ ਲਓ ਆਪਾਂ ਬੀ ਵਨ ਲੈ ਲੈਂਦੇ ਹਾਂ, ਬੀ ਵਨ ਆਪਾਂ ਇੱਕ ਸੌ ਅਠਾਨਵੇਂ ਫੁੱਟ ਨਾਰਥ 'ਚ ਲਾਇਆ ਹੋਇਆ ਅਤੇ ਜ਼ੀਰੋ ਫੁੱਟ ਈਸਟ ਦੇ ਵਿੱਚ, ਤਾਂ ਇੱਥੇ ਐਡ ਕਰਾਂਗੇ ਤਾਂ ਬੀ ਵਨ ਦੀ ਆਪਾਂ ਭਰ ਦਾਂਗੇ ਇੱਥੇ। ਬੀ ਵਨ ਨਾਰਥ ਦੇ ਵਿੱਚ ਹੈਗਾ ਇੱਕ ਸੌ ਅਠਾਨਵੇਂ ਅਤੇ ਈਸਟ 'ਚ ਹੈਗਾ ਜ਼ੀਰੋ, ਹਾਈਟ ਵੀ ਜ਼ੀਰੋ ਭਰ ਦਾਂਗੇ। ਤੇ ਇਹ ਦੋ ਪੁਆਇੰਟ ਸੈੱਟ ਹੋ ਚੁੱਕੇ ਨੇ, ਇਹ ਜ਼ੀਰੋ ਜ਼ੀਰੋ, ਇਹ ਇੱਕ ਸੌ ਅਠਾਨਵੇਂ ਕੌਮਾ ਜ਼ੀਰੋ। ਇਹ ਬਾਕੀ ਸਾਰਿਆਂ ਨੂੰ ਐਵੇਂ ਐਡਜਸਟ ਕਰ ਦੂਗਾ। ਇਹ ਕਰਾਂਗੇ ਕੰਪਿਊਟ। ਕੰਪਿਊਟ ਕਰਨ ਤੋਂ ਬਾਅਦ ਅਪਲਾਈ। ਇਹ ਅਪਡੇਟ ਹੋ ਚੁੱਕਿਆ। ਹੁਣ ਆਪਾਂ ਆਪਣੇ ਪੁਆਇੰਟ ਲਾਇਬ੍ਰੇਰੀ ਜਾ ਕੇ ਦੇਖੋ, ਇਹਨੂੰ ਇਹਦੇ ਨਾਲ ਮੈਚ ਕਰਕੇ ਦੇਖੋ। ਜਿਹੜਾ ਹੈਗਾ ਬੀ ਫੋਰ, ਇਹ ਹੈਗਾ ਜ਼ੀਰੋ ਕੌਮਾ ਦੋ ਸੌ ਵੀਹ, ਬੀ ਫੋਰ ਹੈਗਾ ਜ਼ੀਰੋ ਕੌਮਾ ਦੋ ਸੌ ਵੀਹ, ਆਹ ਦੇਖੋ। ਬੀ ਫਾਈਵ ਹੈਗਾ ਜ਼ੀਰੋ ਕੌਮਾ ਚਾਰ ਸੌ ਚਾਲੀ, ਬੀ ਫਾਈਵ ਹੈਗਾ ਜ਼ੀਰੋ ਕੌਮਾ ਚਾਰ ਸੌ ਚਾਲੀ ਅਤੇ ਬੀ ਸੈਵਨ ਹੈਗਾ ਪੰਜ ਸੌ ਚੁਰਾਨਵੇਂ ਕੌਮਾ ਚਾਰ ਸੌ ਚਾਲੀ, ਬੀ ਸੈਵਨ ਹੈਗਾ ਪੰਜ ਸੌ ਚੁਰਾਨਵੇਂ ਕੌਮਾ ਚਾਰ ਸੌ ਚਾਲੀ। ਤਾਂ ਇਹ ਇਹ ਜਿਵੇਂ ਜਿਵੇਂ ਇਹਨਾਂ ਦਾ ਡਿਸਟੈਂਸ ਹੈਗਾ, ਇਹ ਡਿਸਟੈਂਸ ਦੇ ਮੁਤਾਬਿਕ ਆਟੋਮੈਟਿਕ ਉਹਨੂੰ ਐਡਜਸਟ ਕਰ ਦਿੱਤਾ। ਜਿੰਨਾ ਆਪਾਂ ਡਿਸਟੈਂਸ ਲੈ ਕੇ ਗਏ ਉਨੇ ਹੀ ਉਹਦੇ ਕੋਆਰਡੀਨੇਟ ਬਣੀ ਜਾ ਰਹੇ ਨੇ। ਆਹ ਵਾਈ ਐਕਸਿਸ ਹੈ, ਆਹ ਐਕਸ ਐਕਸਿਸ ਹੈ। ਨਾਰਥ ਵਾਲੀ ਵਾਈ ਹੋ ਗਈ, ਈਸਟ ਵਾਲੀ ਐਕਸ ਹੋ ਗਈ। ਜਿਵੇਂ ਆਪਾਂ ਐਕਸ ਅਤੇ ਵਾਈ ਐਕਸਿਸ ਦਾ ਗ੍ਰਾਫ ਬਣਾਉਂਦੇ ਹਾਂ ਤਾਂ ਐਵੇਂ ਸਾਰੇ ਪੁਆਇੰਟ ਆਪਣੇ ਆਪ ਐਡਜਸਟ ਹੋ ਜਾਣਗੇ। ਆਪਾਂ ਨੂੰ ਲੈਂਥ ਕੱਢਣ ਦੀ ਲੋੜ ਨਹੀਂ ਹੈਗੀ। ਇਹ ਆਟੋਮੈਟਿਕ ਬੀ ਥ੍ਰੀ ਤੋਂ ਸਾਰਿਆਂ ਦੀ ਲੈਂਥ ਹੀ ਹੈ ਇੱਕ ਹਿਸਾਬ ਦੀ। ਆਹ ਨਾਰਥ ਵਾਲੀ ਲੈਂਥ ਆ, ਆਹ ਈਸਟ ਵਾਲੀ ਲੈਂਥ ਹੈ। ਓਕੇ।